ਦੋਸਤੋ, ਅਮਰੀਕਾ ਦਾ ਹਮਲਾਵਰ ਰੁਖ ਜਿਵੇਂ ਦੂਜੇ ਦੇਸ਼ਾਂ ਪ੍ਰਤੀ ਆ ਰਿਹਾ, ਉਹਦੇ ਵਿੱਚ ਜਿਵੇਂ ਵੈਨਜ਼ੂਏਲਾ ਦੇ ਵਿੱਚ ਬਹੁਤ ਵੱਡਾ ਹਮਲਾ ਕੀਤਾ, ਉੱਥੋਂ ਦੇ ਰਾਸ਼ਟਰਪਤੀ ਨੂੰ ਕਾਬੂ ਕਰਕੇ ਤੇ ਉਹਦੀ ਪਤਨੀ ਨੂੰ ਕਾਬੂ ਕਰਕੇ ਲੈ ਕੇ ਗਏ ਆ। ਇਸੇ ਢੰਗ ਦੇ ਨਾਲ ਦੂਜੇ ਜਿਹੜੇ ਦੇਸ਼ ਆ ਉਹਨਾਂ ਦੇ ਉੱਤੇ ਵੀ ਲਗਾਤਾਰ ਅਮਰੀਕਾ ਵੱਲੋਂ, ਉਹਦੇ ਰਾਸ਼ਟਰਪਤੀ ਵੱਲੋਂ, ਟਰੰਪ ਵੱਲੋਂ ਲਗਾਤਾਰ ਹਮਲੇ ਜਾਰੀ ਨੇ। ਕਿਊਬਾ ਨੂੰ ਵੀ ਪਿੱਛੇ ਜਿਹੇ ਲਗਾਤਾਰ ਨਿਸ਼ਾਨੇ ਤੇ ਲਿਆ ਜਾ ਰਿਹਾ। ਕਿਊਬਾ ਨੂੰ ਬਹੁਤ ਵੱਡਾ ਖਤਰਨਾਕ ਦੇਸ਼ ਦੇ ਵਜੋਂ ਵੱਡਾ ਖਤਰਾ ਜਿਹੜਾ ਦੱਸਿਆ ਜਾ ਰਿਹਾ। ਇਸ ਸਮੁੱਚੇ ਵਰਤਾਰੇ ਬਾਰੇ ਅੱਜ ਗੱਲ ਕਰਾਂਗੇ। ਸਾਡੇ ਨਾਲ ਹੋਣਗੇ ਕਾਮਰੇਡ ਮੰਗਤ ਰਾਮ ਜੀ ਪਾਸਲਾ, ਜਿਹੜੇ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਦੇ ਜਨਰਲ ਸਕੱਤਰ ਨੇ। ਜੀ ਆਇਆਂ ਜੀ ਪਾਸਲਾ ਜੀ।
ਧਰਮਜੀਤ ਸਰਬਜੀਤ ਗਿੱਲ ਜੀ, ਬਹੁਤ ਧੰਨਵਾਦ ਸਾਰੇ ਸਰੋਤਿਆਂ ਦਾ। ਅੱਜ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਸਾਰੀ ਦੁਨੀਆ ਤੇ ਟਰੰਪ ਨੇ ਹਾਹਾਕਾਰ ਮਚਾ ਦਿੱਤੀ ਹੈ। ਹਾਲਾਂਕਿ ਟਰੰਪ ਦੇ ਜਿਹੜੀ ਆਪਣੀ ਪਾਰਟੀ ਹੈ ਰਿਪਬਲਿਕਨ, ਉਹਦੇ ਵਿੱਚ ਵੀ ਬਹੁਤ ਵੱਡਾ ਵਿਰੋਧ ਸ਼ੁਰੂ ਹੋ ਗਿਆ ਟਰੰਪ ਦਾ, ਪਰ ਅਮਰੀਕਾ ਦੇ ਲੋਕਾਂ ਵਿੱਚ ਵੀ ਬਹੁਤ ਵਿਰੋਧ ਆ। ਪਰ ਉਹ ਆਪਣੇ ਗੁਨਾਹਾਂ ਤੇ ਪਰਦਾ ਪਾਉਣ ਵਾਸਤੇ ਉਹ ਬਹੁਤ ਹੰਕਾਰੀ ਰੁਖ ਲੈ ਰਿਹਾ ਔਰ ਇਹ ਆਪਣੇ ਜ਼ਬਾਨ ਨਾਲ ਉਹ ਕਹਿੰਦਾ ਵੀ ਮੈਨੂੰ ਦੁਨੀਆ ਦਾ ਕੋਈ ਕਾਨੂੰਨ ਨਹੀਂ ਹੈ ਜਿਹੜਾ ਮੇਰੇ ਤੇ ਲਾਗੂ ਹੁੰਦਾ, ਮੈਂ ਉਹ ਆਪਣੀ ਮਰਜ਼ੀ ਨਾਲ ਕਾਨੂੰਨ ਲਾਗੂ ਕਰਨੇ ਆ। ਪਿਛਲੇ ਦਿਨੀ ਉਹਨੇ ਵੈਨਜ਼ੂਏਲਾ ਦੇ ਉੱਤੇ ਬਹੁਤ ਭੈੜੇ ਤਰੀਕੇ ਨਾਲ ਇੱਕ ਆਜ਼ਾਦ ਦੇਸ਼ ਦੇ ਉੱਤੇ ਹਮਲਾ ਕਰਕੇ ਉਹਨਾਂ ਦਾ ਕਿਡਨੈਪ ਕਰ ਲਿਆ ਉੱਥੇ ਦਾ ਰਾਸ਼ਟਰਪਤੀ ਤੇ ਉਹਦੀ ਘਰ ਵਾਲੀ, ਜਿਹਦਾ ਫਿਰ ਸਾਰੀ ਦੁਨੀਆ ਨੇ ਵਿਰੋਧ ਕੀਤਾ ਔਰ ਅਮਰੀਕਾ ਦੇ ਲੋਕਾਂ ਨੇ ਵੀ ਔਰ ਨਾਟੋ ਦੇਸ਼ਾਂ ਨੇ ਵੀ ਵਿਰੋਧ ਕੀਤਾ ਉਹਦਾ। ਉਹ ਤੋਂ ਬਾਅਦ ਉਹਨੇ ਕਿਹਾ ਵੀ ਇਹ ਤੋਂ ਪਿਛਾਂਹ ਨਹੀਂ ਹਟਿਆ, ਉਹਨੇ ਕਿਹਾ ਵੀ ਨਹੀਂ, ਮੈਂ ਵੈਨਜ਼ੂਏਲਾ ਦਾ ਤੇਲ ਹੁਣ ਮੇਰਾ ਤੇਲ ਆ, ਦੁਨੀਆ ਨੂੰ ਮੇਰੇ ਨਾਲ ਵਪਾਰ ਕਰਨਾ ਚਾਹੀਦਾ। ਔਰ ਨਾਲ ਹੀ ਉਹਨੇ ਕਹਿ ਦਿੱਤਾ ਵੀ ਮੇਰੇ ਹੁਣ ਅਗਲੇ ਨਿਸ਼ਾਨੇ ਦੇ ਉੱਤੇ ਮੇਰੇ ਮੈਕਸੀਕੋ ਵੀ ਆ, ਕੈਨੇਡਾ ਆ, ਇਰਾਨ ਆ ਔਰ ਕਿਊਬਾ ਆ, ਇਹਨਾਂ ਦੇਸ਼ਾਂ ਦੇ ਉੱਤੇ ਵੀ ਮੈਂ ਲਾਜ਼ਮੀ ਇਹ ਕਾਰਵਾਈਆਂ ਕਰਨੀਆਂ ਔਰ ਆਪਣਾ ਅਮਰੀਕਾ ਦਾ ਹਿੱਤ ਜਿਹੜਾ ਉਹ ਮੈਂ ਦੇਖਣਾ, ਲੋਕਾਂ ਦਾ ਭਲਾ ਕਰਨਾ, ਅਮਰੀਕਾ ਦੇ ਲੋਕਾਂ ਦਾ, ਇਹ ਉਹ ਨਾਅਰਾ ਦੇ ਰਿਹਾ। ਔਰ ਉਹਦੇ ਚੋਂ ਉਹਨੇ ਬਹੁਤ ਇਰਾਨ ਦੇ ਉੱਤੇ ਤਾਂ ਲਗਾਤਾਰ ਹੀ ਜੰਗ ਦੀਆਂ ਤਿਆਰੀਆਂ ਹੋ ਰਹੀਆਂ, ਕਿਸੇ ਪਲ ਵੀ ਲੋਕਾਂ ਨੂੰ ਡਰ ਲੱਗਦਾ ਵੀ ਕਦੋਂ ਜੰਗ ਲੱਗ ਜਾਏਗੀ। ਲੇਕਿਨ ਜਿਹੜਾ ਕਿਊਬਾ ਦੇ ਨਾਲ ਦੀ ਦੁਸ਼ਮਣੀ ਆ, ਉਹ ਇੱਕ ਸਿਸਟਮ ਦੀ ਦੁਸ਼ਮਣੀ ਆ, ਜਿਹੜਾ ਸਿਸਟਮ ਕਿਊਬਾ ਨੇ ਬਣਾਇਆ, ਜਿਹਨੇ ਦੁਨੀਆ ਦੇ ਲੋਕਾਂ ਨੂੰ ਇਨਸਪਾਇਰ ਕੀਤਾ ਵੀ ਸੋਵੀਅਤ ਯੂਨੀਅਨ ਦੇ ਟੁੱਟਣ ਤੋਂ ਬਾਅਦ ਵੀ ਕੋਈ ਦੇਸ਼ ਆਪਣੇ ਲੋਕਾਂ ਦੇ ਸਹਾਰੇ, ਲੋਕਾਂ ਦੀ ਸੇਵਾ ਕਰਦਾ ਹੋਇਆ ਇੱਕ ਸਿਸਟਮ ਕਾਇਮ ਰੱਖ ਸਕਦਾ, ਉਹਦੀ ਕਿਊਬਾ ਇੱਕ ਬਹੁਤ ਵੱਡੀ ਉਦਾਹਰਣ ਹੈ। ਕਿਊਬਾ ਅਮਰੀਕਾ ਦੀ ਧਰਤੀ ਤੋਂ 90 ਕਿਲੋਮੀਟਰ ਦੂਰ ਹੈ ਔਰ ਉੱਥੇ ਦੇਸ਼ ਵੀ ਬਹੁਤ ਛੋਟਾ ਹੈ। ਉਹ ਦੇਸ਼ ਉਹ ਇੰਨਾ ਕਹਿ ਲਓ ਤੁਸੀਂ, ਉਹਦੀ 1,09,37,203 ਆਬਾਦੀ ਸਾਰੀ ਉਹਦੀ, ਬਹੁਤ ਛੋਟਾ ਜਿਹਾ ਦੇਸ਼ ਆ। ਔਰ ਜਿਹੜਾ ਖੇਤਰਫਲ ਉਹਦਾ ਆ ਉਹ ਵੀ ਬਹੁਤ ਹੀ ਛੋਟਾ ਆ। ਉਹਦੇ ਵਿੱਚ ਮੇਰਾ ਭਾਵ ਕਹਿਣ ਤੋਂ ਵੀ 1,05,700 ਵਰਗ ਕਿਲੋਮੀਟਰ ਉਹਦਾ ਉਹ ਖੇਤਰਫਲ ਆ, ਛੋਟਾ ਜਿਹਾ ਦੇਸ਼ ਇੱਕ ਆ। ਲੇਕਿਨ ਉਸ ਦੇਸ਼ ਨੇ ਆਪਣੇ ਦੇਸ਼ ਦੇ ਲੋਕਾਂ ਨੂੰ ਸਿਹਤ ਸੇਵਾਵਾਂ, ਵਿੱਦਿਆ ਔਰ ਲੋਕਾਂ ਨੂੰ ਬਹੁਤ ਭਾਰੀ ਔਖਿਆਈਆਂ ਦੇ ਬਾਵਜੂਦ ਵੀ ਸੋਵੀਅਤ ਯੂਨੀਅਨ ਦੇ ਟੁੱਟਣ ਤੋਂ ਬਾਅਦ ਆਪਣੇ ਲੋਕਾਂ ਦੀ ਸੇਵਾ ਕੀਤੀ, ਲੋਕਾਂ ਦਾ ਵਿਸ਼ਵਾਸ ਜਿੱਤਿਆ। ਅੱਜ ਵੀ ਕਿਊਬਾ ਦੁਨੀਆ 'ਚ ਲੜਨ ਵਾਲੇ ਲੋਕਾਂ ਦਾ ਇੱਕ ਪ੍ਰੇਰਨਾ ਦਾ ਸਰੋਤ ਹੈ। ਉਹਦੇ ਉੱਤੇ ਹਮਲਾ ਕਰਨਾ, ਉਹਨੂੰ ਬਾਈਕਾਟ ਕਰਨਾ, ਚੌਹਾਂ ਪਾਸਿਆਂ ਤੋਂ ਘੇਰਨਾ ਅਮਰੀਕਾ ਦਾ, ਇਹ ਬਹੁਤ ਖਤਰਨਾਕ ਆ। ਹੁਣ ਕਿਊਬਾ ਦੀ ਜਿਹੜੀ ਇਨਕਲਾਬੀ ਗਵਰਨਮੈਂਟ ਹੈ, ਰੈਵੋਲੂਸ਼ਨਰੀ ਗਵਰਨਮੈਂਟ ਆ, ਉਹਨੇ ਇੱਕ ਡੈਕਲੇਰੇਸ਼ਨ ਜਾਰੀ ਕੀਤਾ ਆ। ਉਹਨੇ ਕਿਹਾ ਵੀ ਬੜੇ ਝੂਠੇ ਬਹਾਨੇ ਲਾ ਕੇ ਅਮਰੀਕਾ ਸਾਡੇ ਉੱਤੇ ਲਗਾਤਾਰ ਪਾਬੰਦੀਆਂ ਲਾ ਰਿਹਾ। ਹੁਣ ਫੇਰ ਉਹਨੇ ਕਿਹਾ ਪਾਬੰਦੀਆਂ ਦਾ ਨਵਾਂ ਦੌਰ ਸ਼ੁਰੂ ਕਰਨਾ ਆ ਔਰ ਜਿਹੜੇ ਲੋਕੀ ਵੀ ਕਿਊਬਾ ਦੇ ਨਾਲ ਕੋਈ ਵਪਾਰ ਕਰਨਗੇ, ਉਹਨਾਂ ਦਾ ਮੈਂ ਪੂਰੀ ਤਰ੍ਹਾਂ ਬਾਈਕਾਟ ਕਰੂੰ, ਉਹਨਾਂ ਦੇ ਟੈਰਿਫ ਲਾਊਂਗਾ। ਜਾਣੀ ਅਮਰੀਕਾ ਨਵੇਂ ਕਿਸਮ ਦੀਆਂ ਪਾਬੰਦੀਆਂ ਕਿਊਬਾ ਦੇ ਲੋਕਾਂ ਤੇ ਲਾਉਣਾ ਚਾਹੁੰਦਾ, ਜਿਹੜਾ ਪਹਿਲਾਂ ਹੀ ਬਹੁਤ ਕਈ ਕਿਸਮ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਪਾਬੰਦੀਆਂ ਦੇ ਕਾਰਨ। ਲੇਕਿਨ ਅਮਰੀਕਾ ਦੀ ਰੈਵੋਲੂਸ਼ਨਰੀ ਗਵਰਨਮੈਂਟ ਨੇ ਕਿਹਾ ਵੀ ਅਸੀਂ ਚਾਹੁੰਦੇ ਹਾਂ ਵੀ ਇਹ ਨਾ ਹੋਵੇ, ਅਸੀਂ ਆਪਣੇ ਦੇਸ਼ ਦੀ ਰਾਖੀ ਕਰਾਂਗੇ ਔਰ ਅਸੀਂ ਹਰ ਗੱਲ ਲਈ ਤਿਆਰ ਹਾਂ ਬੈਠਣ ਨੂੰ, ਅਮਰੀਕਾ ਨਾਲ ਵੀ ਬੈਠਣ ਨੂੰ ਤਿਆਰ ਹਾਂ, ਅਸੀਂ ਬਰਾਬਰਤਾ ਦੇ ਆਧਾਰ ਦੇ ਉੱਤੇ ਸਮਝੌਤਾ ਕਰਨ ਨੂੰ ਤਿਆਰ ਹਾਂ, ਕੋਈ ਕਿਸੇ ਮਸਲੇ ਦਾ ਹੱਲ ਕੱਢਣ ਨੂੰ ਤਿਆਰ ਹਾਂ, ਲੇਕਿਨ ਅਸੀਂ ਕਿਸੇ ਕੀਮਤ ਦੇ ਉੱਤੇ ਆਪਣੇ ਦੇਸ਼ ਦੇ ਲੋਕਾਂ ਦੀ ਆਜ਼ਾਦੀ ਦਾ ਉਹ ਤੇ ਸੌਦਾ ਨਹੀਂ ਕਰ ਸਕਦੇ, ਉਹਦੇ ਉੱਤੇ ਸਮਝੌਤਾ ਨਹੀਂ ਕਰ ਸਕਦੇ, ਅਸੀਂ ਡਟ ਕੇ ਆਪਣੇ ਦੇਸ਼ ਵਾਸਤੇ ਲੜਾਂਗੇ। ਇਹਦੇ ਲਈ ਲੱਖਾਂ ਲੋਕਾਂ ਨੇ ਇੱਕ ਬਹੁਤ ਵੱਡਾ ਮੁਜ਼ਾਹਰਾ ਕਰਕੇ ਸੋਲੀਡੈਰਿਟੀ ਦਾ ਮਤਲਬ ਪ੍ਰਗਟਾਵਾ ਕੀਤਾ ਆਪਣੇ ਮਾਤਰ ਭੂਮੀ ਦੀ ਰਾਖੀ। ਉਹਨੇ ਨਾਅਰਾ ਲਾਇਆ ਬਈ ਮਾਤਰ ਭੂਮੀ ਦੀ ਰਾਖੀ ਕਰਾਂਗੇ ਔਰ ਇੱਕ ਦਿਨ ਜਿੱਤਾਂਗੇ, we will win one day, we will win over one day। ਜਾਣੀ ਮਤਲਬ ਕਹਿਣ ਤੋਂ ਬਈ we shall overcome one day, ਭਾਵ ਮੇਰਾ ਵੀ ਅਸੀਂ ਜਿੱਤਾਂਗੇ ਲਾਜ਼ਮੀ। ਉਹ ਲੋਕਾਂ ਨੇ ਇੱਕ ਨਾਅਰਾ ਬੁਲੰਦ ਕੀਤਾ ਆ। ਹੁਣ ਜੇ ਥੋੜ੍ਹੀ ਜਿਹੀ ਕਿਊਬਾ ਦੀ ਹਿਸਟਰੀ ਲਾਈਏ ਨਾ, ਬੜੀ ਕਮਾਲ ਦੀ ਹਿਸਟਰੀ ਆ ਕਿਊਬਾ ਦੀ। ਬਈ 26 ਜੁਲਾਈ 1953 ਨੂੰ ਉੱਥੇ ਇੱਕ ਮੂਵਮੈਂਟ ਚੱਲੀ, ਜਿਹਦਾ ਮੂਵਮੈਂਟ ਦਾ ਨਾਂ ਹੈ 26 ਜੁਲਾਈ ਮੂਵਮੈਂਟ, ਕਿਉਂਕਿ 26 ਜੁਲਾਈ ਨੂੰ ਸ਼ੁਰੂ ਕੀਤੀ ਮੂਵਮੈਂਟ ਉਹ 26 ਜੁਲਾਈ 1953 ਨੂੰ। ਉਹ ਮੂਵਮੈਂਟ 5 ਸਾਲ 5 ਮਹੀਨੇ ਤੇ 5 ਦਿਨ ਚੱਲੀ। ਤੇ ਫਿਰ ਉਸ ਮੂਵਮੈਂਟ ਦੇ ਆਸਰੇ ਦੇ ਨਾਲ ਕਿਊਬਾ 'ਚ 26 ਜੁਲਾਈ ਦਾ ਜਿਹੜੀ ਮੂਵਮੈਂਟ ਚੱਲੀ ਸੀ, ਉੱਥੇ ਇਨਕਲਾਬ 1900 ਮਤਲਬ 59 ਵਿੱਚ 1 ਜਨਵਰੀ ਨੂੰ ਇਨਕਲਾਬ ਕਾਮਯਾਬ ਹੋ ਗਿਆ। 1 ਜਨਵਰੀ 1959 ਨੂੰ ਕਿਊਬਾ ਇੱਕ ਇਨਕਲਾਬੀ ਦੇਸ਼ ਬਣ ਗਿਆ, ਸਮਾਜਵਾਦੀ ਢਾਂਚੇ ਵਾਲਾ ਦੇਸ਼ ਬਣ ਗਿਆ, ਸਾਰੀਆਂ ਮੁਸ਼ਕਲਾਂ ਦੇ ਬਾਵਜੂਦ। ਔਰ ਜਿਹੜੀ ਉਹ 26 ਜੁਲਾਈ ਦੀ ਮੂਵਮੈਂਟ ਸੀ, ਉਹ ਫਿਰ 1965 ਵਿੱਚ ਉਹ ਕਿਊਬਾ ਦੀ ਕਮਿਊਨਿਸਟ ਪਾਰਟੀ ਵਿੱਚ ਸ਼ਾਮਲ ਬਦਲ ਗਈ, ਉਹ ਫਿਰ ਕਿਊਬਾ ਦੀ ਕਮਿਊਨਿਸਟ ਪਾਰਟੀ ਬਣ ਗਈ। ਔਰ ਉਹ ਕਮਿਊਨਿਸਟ ਪਾਰਟੀ ਬਣਾਉਣ ਤੋਂ ਪਹਿਲਾਂ ਚੀ ਗਵੇਰਾ ਨੇ ਜਿਹੜਾ ਇਸ ਦੇਸ਼ ਦਾ ਵਾਸੀ ਨਹੀਂ ਸੀ, ਇਨਕਲਾਬੀ ਯੋਧਾ ਸੀ, ਉਹ ਆਇਆ, ਉਹਨੇ ਆ ਕੇ ਲੋਕਾਂ ਨੂੰ ਲਾਮਬੰਦ ਕੀਤਾ ਔਰ ਜਿਹੜੀ 26 ਜੁਲਾਈ ਦੀ ਮੂਵਮੈਂਟ ਹੈ ਇਹਦੀ ਉਹਨੇ ਅਗਵਾਈ ਵੀ ਕੀਤੀ ਤੇ ਫਿਰ ਉਹਦੇ ਨਾਲ ਹੌਲੀ ਹੌਲੀ ਫੀਡਲ ਕਾਸਟਰੋ ਰਲ ਗਏ। ਫਿਰ ਉਹਨਾਂ ਨੇ ਉਸ ਇਨਕਲਾਬੀ ਪਾਰਟੀ ਦਾ ਗਠਨ ਕੀਤਾ ਤੇ ਅੱਜ ਤੱਕ ਉਹ ਇਨਕਲਾਬੀ ਪਾਰਟੀ ਦਾ ਗਠਨ ਚੱਲ ਕੇ ਉਹ ਕਿਊਬਾ ਚੱਲ ਰਿਹਾ, ਆਪਣੀ ਆਜ਼ਾਦੀ ਨੂੰ ਮਾਣ ਰਿਹਾ। ਔਰ ਅਮਰੀਕਾ ਦੇ ਏਜੰਸੀਆਂ ਨੇ ਅੰਦਾਜ਼ਾ ਲਾ ਸਕਦੇ ਹੋ ਕਿ 634 ਵਾਰੀ ਫੀਡਲ ਕਾਸਟਰੋ ਨੂੰ ਮਾਰਨ ਦਾ ਯਤਨ ਕੀਤਾ। ਇਹ ਦੁਨੀਆ ਦਾ ਇਤਿਹਾਸ ਵਿੱਚ ਨਵਾਂ ਰਿਕਾਰਡ ਹੈ। ਉਹਨੂੰ ਕਿਸੇ ਢੰਗ ਨਾਲ ਜ਼ਹਿਰ ਦੇ ਕੇ, ਕਦੀ ਕਿਸੇ ਬੰਬ ਨਾਲ, ਕਦੀ ਖੁਰਾਕ 'ਚ, ਕਦੀ ਬਹੁਤ ਢੰਗ ਵਰਤੇ ਦੁਨੀਆ ਦੇ, ਲੇਕਿਨ ਉਸ ਇਨਕਲਾਬੀ ਯੋਧੇ ਨੇ ਆਪਣੇ ਇਨਕਲਾਬੀ ਲੋਕਾਂ ਦੇ ਸਹਾਰੇ ਨਾਲ, ਉਹਨਾਂ ਦੀ ਇਨੀਸ਼ੀਏਟਿਵ ਨਾਲ, ਉਹਨਾਂ ਦੀ ਨਿਗਰਾਨੀ ਨਾਲ ਉਹ ਸਾਰੇ ਹਮਲਿਆਂ ਤੋਂ ਬਚਦਾ ਰਿਹਾ ਔਰ ਅਖੀਰ 'ਚ ਉਹਦੀ ਕੁਦਰਤੀ ਢੰਗ ਨਾਲ ਮੌਤ ਹੋਈ ਆ। ਔਰ ਹੁਣ ਕਿਊਬਾ ਆਪਣੀ ਆਜ਼ਾਦੀ ਨੂੰ ਮਾਣ ਰਿਹਾ। ਦੱਸਣ ਦਾ ਸਿਰਫ ਇਹ ਹੈ ਭਾਵਨਾ ਵੀ ਅਮਰੀਕਾ ਇੱਕ ਤਾਂ ਉਹ ਸਮਾਜਵਾਦੀ ਢਾਂਚਾ ਨਹੀਂ ਚਾਹੁੰਦਾ ਦੁਨੀਆ ਦੇ, ਉਹ ਚਾਹੁੰਦਾ ਵੀ ਲੁੱਟ ਮੇਰੀ ਚੱਲੇ। ਆਪਣੀ ਲੁੱਟ ਨੂੰ ਤੇਜ਼ ਕਰਨ ਲਈ ਉਹ ਆਪਣੇ ਬੱਚਿਆਂ ਨੂੰ ਵੀ ਖਾਣਾ ਸ਼ੁਰੂ ਕਰ ਦਿੱਤਾ ਉਹਨੇ, ਵੀ ਜਿਹੜੇ ਨਾਟੋ ਦੇਸ਼ ਆ, ਜਿਹੜੇ ਉਹਦੇ ਨਾਲ ਰਹੇ ਆ ਹਮੇਸ਼ਾ, ਜਿਹੜਾ ਉਹਨਾਂ ਸਾਥ ਦਿੰਦੇ ਰਹੇ ਆ, ਉਹਨਾਂ ਨੂੰ ਵੀ ਖਾਣਾ ਸ਼ੁਰੂ ਕਰ ਦਿੱਤਾ। ਤੀਜਾ ਹੈਗਾ ਵੀ ਆਪਣੇ ਪੈਸੇ ਲਈ, ਆਪਣੇ ਮੁਨਾਫੇ ਲਈ ਉਹ ਜਿਹੜੇ ਕੋਈ ਦੇਸ਼ ਨਹੀਂ ਉਹਦੇ ਨਾਲ ਇਨਵਾਲਵ, ਕੋਈ ਝਗੜਾ ਨਹੀਂ ਉਹਨਾਂ ਦਾ, ਖਾਸ ਤੌਰ ਤੇ ਥਰਡ ਵਰਲਡ ਦੇ ਜਿਹੜੇ ਦੇਸ਼ ਆ ਉਹਨਾਂ ਨੂੰ ਉਹ ਵਾਰੀ-ਵਾਰੀ ਟਾਰਗੇਟ ਬਣਾ ਰਹੇ। ਮਤਲਬ ਵੀ ਅਸੀਂ ਇਰਾਨ ਨੂੰ ਨਹੀਂ ਛੱਡਣਾ, ਕਿਊਬਾ ਨੂੰ ਨਹੀਂ ਛੱਡਣਾ, ਵੈਨਜ਼ੂਏਲਾ ਤੇ ਕਬਜ਼ਾ ਕਰ ਲਿਆ। ਤੇ ਹੁਣ ਤਾਂ ਬਿਲਕੁਲ ਨਾਲ ਲੱਗਦਾ ਜਿਹੜਾ ਕੈਨੇਡਾ ਆ, ਉਹਨੂੰ ਵੀ ਕਹਿੰਦਾ ਵੀ ਕੈਨੇਡਾ ਮੇਰਾ ਹੀ ਦੇਸ਼ ਆ। ਔਰ ਕੈਨੇਡਾ 'ਚ ਉਹਨੇ ਵੱਖਵਾਦੀ ਲੋਕਾਂ ਦੇ ਨਾਲ ਸੰਪਰਕ ਜੋੜਨਾ ਸ਼ੁਰੂ ਕਰਤਾ ਤਾਂ ਕਿ ਕੈਨੇਡਾ ਨੂੰ ਤੋੜਿਆ ਜਾ ਸਕੇ। ਲੇਕਿਨ ਕੈਨੇਡਾ ਦੇ ਲੋਕਾਂ ਨੇ ਕਿਹਾ ਵੀ ਨਹੀਂ, ਅਸੀਂ ਆਪਣੇ ਦੇਸ਼ ਦੀ ਰਾਖੀ ਵੀ ਕਰਾਂਗੇ। ਔਰ ਉਹਨੇ ਆਪਣੇ ਹਿੱਤਾਂ ਦੇ ਵਾਸਤੇ ਚੀਨ ਦੇ ਨਾਲ ਬਹੁਤ ਵੱਡਾ ਸਮਝੌਤਾ ਕੀਤਾ, ਜਿਹਦੇ ਤੋਂ ਬਹੁਤ ਤੜਪਿਆ ਟਰੰਪ ਵੀ ਇਹ ਕੀ ਬਣੀ ਗੱਲ ਵੀ ਮੇਰੇ ਤਾਂ ਡਰ ਦੀ ਬਜਾਏ ਇਹ ਤਾਂ ਚੀਨ ਦੇ ਨਾਲ ਸਮਝੌਤੇ ਕਰ ਰਹੇ ਆ। ਕੱਲਾ ਚੀਨ ਨਾਲ ਉਹੀ ਨਹੀਂ ਕਰ ਰਿਹਾ ਕੈਨੇਡਾ, ਜਿਹੜੇ ਬਾਕੀ ਦੇਸ਼ ਆ, ਜਰਮਨ ਦਾ ਰਾਸ਼ਟਰਪਤੀ ਉੱਥੇ ਗਿਆ ਗੱਲਬਾਤ ਕਰਨ ਵਾਸਤੇ, ਇਸ ਤਰ੍ਹਾਂ ਇੰਗਲੈਂਡ ਦਾ ਨਾਲ ਗੱਲਬਾਤ ਕਰ ਰਿਹਾ। ਉਹ ਚਾਹੁੰਦੇ ਆ ਇੱਕ ਐਸਾ ਆਰਡਰ ਹੋਵੇ, ਅਸੀਂ ਐਸੇ ਸਮਝੌਤੇ ਕਰੀਏ ਜਿਹਦੇ ਨਾਲ ਸਾਡੇ ਆਪਣੇ ਦੇਸ਼ ਦੀ ਸੁਰੱਖਿਆ ਹੋਵੇ, ਆਪਣੇ ਦੇਸ਼ ਦੀਆਂ ਲੋੜਾਂ ਪੂਰੀਆਂ ਹੋਣ। ਟਰੰਪ ਚਾਹੁੰਦਾ ਵੀ ਨਹੀਂ, ਤੁਹਾਡੀਆਂ ਲੋੜਾਂ ਦੀ ਮੈਨੂੰ ਚਿੰਤਾ ਨਹੀਂ, ਮੈਂ ਆਪਣੇ ਦੇਸ਼ ਦੇ ਬਾਰੇ ਸੋਚਣਾ ਹੈ ਤੇ ਮੇਰੇ ਤੇ ਦੁਨੀਆ ਦਾ ਕੋਈ ਕਾਨੂੰਨ ਲਾਗੂ ਨਹੀਂ ਹੁੰਦਾ। ਹੁਣ ਤਾਂ ਉਹਨੇ ਇੱਕ ਹੋਰ ਨਵਾਂ ਢਕੌਂਸ ਰਚਿਆ, ਇੱਕ ਸ਼ਾਂਤੀ ਦੇ ਨਾਂ ਤੇ ਇੱਕ ਸੰਸਥਾ ਬਣਾਈ ਹੈ ਔਰ ਉਹ ਸੰਸਥਾ ਦਾ ਪ੍ਰਧਾਨ ਵੀ ਆਪ ਬਣ ਕੇ ਬਹਿ ਗਿਆ। ਉਹ ਸੰਸਥਾ ਉਹ ਬਰਾਬਰ UNO ਦੇ ਮੁਕਾਬਲੇ ਕੰਮ ਕਰੂਗੀ। ਬਹੁਤ ਸਾਰੀਆਂ ਗੱਲਾਂ ਉਹਨੇ ਪਹਿਲਾਂ ਹੀ ਕਹਿ ਤਾ ਵੀ ਮੈਂ UNO ਹੁਣ ਸਾਡੀ ਮੇਰੀ UNO ਹੈ, ਉਹ UNO ਪੁਰਾਣੀ ਨਹੀਂ ਹੈ, ਉਹਦਾ ਪ੍ਰਧਾਨ ਟਰੰਪ ਆ। ਜਿੱਦਾਂ ਕਹਿੰਦੇ ਹੁੰਦੇ ਆ ਵੀ ਜੇ ਇਸ ਦੁੱਧ ਦੀ ਰਾਖੀ ਬਿੱਲਾ ਬੈਠਾ ਤੇ ਉਹ ਦੁੱਧ ਕਿੰਨਾ ਚਿਰ ਬਚਣਾ ਆ। ਜਿਹੜੇ ਟਰੰਪ ਨੇ ਗਾਜ਼ਾ ਦੇ ਵਿੱਚ 70,000 ਲੋਕਾਂ ਦਾ ਕਤਲੇਆਮ ਕੀਤਾ ਆ ਔਰ ਹੋਰ ਲੱਖਾਂ ਲੋਕਾਂ ਨੂੰ ਬੇਘਰੇ ਤੇ ਉਹਨਾਂ ਨੂੰ ਹੈਂਡੀਕੈਪ ਬਣਾ ਦਿੱਤਾ ਆ, ਜਿਹਦੇ ਮੂੰਹ ਨੂੰ ਵੀਅਤਨਾਮ ਦੇ ਲੋਕਾਂ ਦਾ ਖੂਨ ਲੱਗਾ ਆ, ਇਰਾਕ ਦੇ ਲੋਕਾਂ ਦਾ ਖੂਨ ਲੱਗਾ ਹੈ, ਅਫਗਾਨਿਸਤਾਨ 'ਚ ਤਬਾਹੀ ਉਹਨੇ ਮਚਾਈ ਹੈ, ਔਰ ਹੁਣ ਗਾਜ਼ਾ ਤੋਂ ਬਾਅਦ ਉਹਨੇ ਵੈਨਜ਼ੂਏਲਾ ਦੇ ਉੱਤੇ ਇੱਕ ਧਾਵਾ ਕਰਕੇ ਉੱਥੇ ਦੇ ਰਾਸ਼ਟਰਪਤੀ ਨੂੰ ਚੱਕ ਲਿਆ। ਔਰ ਇਰਾਨ ਦੇ ਉੱਤੇ ਤਿਆਰੀਆਂ, ਉਹ ਇਹ ਕਵੇ ਵੀ ਮੈਂ ਅਮਨ ਦਾ ਢਾਂਚਾ ਕਾਇਮ ਕਰਨਾ ਦੁਨੀਆ ਤੇ ਤੇ ਮੈਂ ਪ੍ਰਧਾਨਗੀ ਕਰਨੀ ਉਹਦੀ। ਉਹ ਫਿਰ ਉਹਨੇ ਜਿਹੜੇ ਲੋਕਾਂ ਨੂੰ ਸੱਦਾ ਦਿੱਤਾ ਸੀ, ਬਹੁਤ ਸਾਰੇ ਦੇਸ਼ਾਂ ਨੇ ਨਾ ਕਰਤੀ ਵੀ ਨਹੀਂ ਨਹੀਂ, ਅਸੀਂ ਨਹੀਂ ਤੇਰੇ ਨਾਲ ਜਾਣ ਨੂੰ ਤਿਆਰ। ਕੁਝ ਦੇਸ਼ ਗਏ ਆ, ਪਰ ਮੇਰਾ ਸਿਰਫ ਕਹਿਣ ਤੋਂ ਇਹ ਆ ਵੀ ਅੱਜ ਦੇ ਸਮੇਂ ਦਾ ਸਭ ਤੋਂ ਪ੍ਰਮੁੱਖ ਲੋੜ ਅੰਤਰਰਾਸ਼ਟਰੀ ਪੱਧਰ ਤੇ ਇਹ ਬਣ ਗਈ ਆ ਵੀ ਅਮਰੀਕਾ ਨੂੰ ਉਹਦੀਆਂ ਜੰਗੀ ਕਾਰਵਾਈਆਂ ਤੋਂ, ਆਪ ਹੁਦਰੇਪਣ ਤੋਂ ਡਟ ਕੇ ਰੋਕਿਆ ਜਾਵੇ। ਇਹਦੇ ਲਈ ਜਿੰਨਾ ਵੀ ਬ੍ਰੌਡੈਸਟ ਮੋਰਚਾ ਬਣ ਸਕਦਾ, ਪਹਿਲਾਂ ਵੀ ਇੱਕ ਮੋਰਚਾ ਚੀਨ ਦਾ, ਰੂਸ ਦਾ ਇੱਕ ਬਣਿਆ, ਸਾਂਝ ਬਣੀ ਆ ਨਾਰਥ ਕੋਰੀਆ ਦੀ, ਹੁਣ ਉਹਦੇ ਨਾਲ ਨਾਟੋ ਦੇ ਦੇਸ਼ਾਂ ਦਾ ਵੀ ਸਾਂਝ ਪੈ ਗਈ ਹੈ ਬਹੁਤ ਸਾਰੇ ਦੇਸ਼ਾਂ ਦੀ ਜਿਹੜੇ ਅਮਰੀਕਾ ਦੇ ਹਮਲਿਆਂ ਦੇ ਵਿਰੋਧ 'ਚ ਆ। ਔਰ ਥਰਡ ਵਰਲਡ ਦੁਨੀਆ ਦੇ ਦੇਸ਼ ਆ ਕਈ ਜਿਹੜੇ ਮਜਬੂਰੀਆਂ ਬਸ ਅਮਰੀਕਾ ਨਾਲ ਗਏ ਸੀਗੇ, ਅੱਜ ਫਿਰ ਉਹਨਾਂ ਲਈ ਲੋੜ ਵੀ ਬਣ ਗਈ ਆ ਵੀ ਉਹ ਵੀ ਹੁਣ ਅਮਰੀਕਾ ਦਾ ਬਲੈਕਮੇਲਿੰਗ ਤੋਂ ਬਚਣ ਵਾਸਤੇ ਉਹਨਾਂ ਨੂੰ ਅਮਰੀਕਾ ਵਿਰੋਧੀ ਕੈਂਪ ਦੇ ਵਿੱਚ ਆਪਣੀ ਜਗ੍ਹਾ ਮਿਲਣੀ ਚਾਹੀਦੀ। ਇਸ ਲਈ ਨਹੀਂ ਤਾਂ ਜੇ ਅਸੀਂ ਇਹ ਨਾ ਰੋਕ ਸਕੇ ਤੇ ਅਮਰੀਕਾ ਦਾ ਜਿਹੜਾ ਆਪ ਹੁਦਰਾਪਣ ਆ ਉਹ ਸਾਰੀ ਦੁਨੀਆ ਨੂੰ ਤਬਾਹ ਵੀ ਕਰ ਸਕਦਾ ਤੇ ਤੀਜੀ ਵੱਡੀ ਜੰਗ ਵੀ ਲਵਾ ਸਕਦਾ, ਜਿਹੜੀ ਜੰਗ ਸਾਰੀ ਦੁਨੀਆ ਨੂੰ ਅਨੇਕਾਂ ਵਾਰ ਤਬਾਹ ਕਰ ਸਕਦੀ ਆ। ਉਹ ਇੰਨੇ ਲੋਕਾਂ ਕੋਲ ਹਥਿਆਰ ਆ, ਨਿਊਕਲੀਅਰ ਵੈਪਨਸ ਆ, ਇੱਕ ਵਾਰ ਨਹੀਂ ਦੁਨੀਆ ਦੀ ਤਬਾਹੀ ਕਈ ਵਾਰੀ ਕੀਤੀ ਜਾ ਸਕਦੀ ਆ। ਜੇ ਟਰੰਪ ਵਰਗੇ ਸਿਰਫਿਰੇ ਲੋਕਾਂ ਦੇ ਉੱਤੇ ਇਹ ਜ਼ਿੰਮੇਵਾਰੀ ਪੈ ਗਈ ਉਹ ਜੋ ਮਰਜ਼ੀ ਕਰਨ, ਤੇ ਫਿਰ ਦੁਨੀਆ ਦੀ ਸ਼ਾਂਤੀ ਨਹੀਂ ਕਾਇਮ ਰਹਿਣੀ। ਇਹ ਗੱਲ ਮੈਂ ਭਾਰਤ ਦੇ ਹੁਕਮਰਾਨਾਂ ਲਈ ਵੀ ਜ਼ਰੂਰ ਕਹਿਣੀ ਚਾਹੁੰਦਾ ਹਾਂ, ਮੋਦੀ ਸਰਕਾਰ। ਮੋਦੀ ਬਹੁਤ ਲੋਕਾਂ ਨੂੰ ਧੋਖਾ ਦੇ ਰਿਹਾ। ਉਹਨੇ ਸਾਡੇ ਦੇਸ਼ ਦੀ ਜਿਹੜੀ ਯੁੱਧ ਨੀਤਿਕ ਸਾਂਝ ਆ ਅਮਰੀਕਾ ਨਾਲ ਪਾ ਲਈ ਆ, ਸਾਰੇ ਜਾਣਦੇ ਆ, ਔਰ ਉਹਦੇ ਨਾਲ ਸਾਨੂੰ ਬਹੁਤ ਘਾਟਾ ਪੈ ਰਿਹਾ। ਹੁਣ ਵੀ ਅਮਰੀਕਾ ਨੇ ਡਟ ਕੇ ਕਿਹਾ, ਔਰ ਇਹ ਮੰਨ ਲਈ ਸਾਡਿਆਂ ਨੇ ਗੱਲ ਵੀ ਅਸੀਂ ਰੂਸ ਤੋਂ ਤੇਲ ਨਹੀਂ ਲਵਾਂਗੇ, ਅਸੀਂ ਰੂਸ ਦਾ ਤੇਲ ਬੰਦ ਕਰਕੇ ਜਿਹੜਾ ਤੇਲ ਅਮਰੀਕਾ ਤੋਂ ਲਵਾਂਗੇ ਜਾਂ ਹੋਰ ਦੇਸ਼ਾਂ ਤੋਂ ਲਵਾਂਗੇ, ਇਹ ਮੰਨ ਲਈ ਹੈ, ਲਗਭਗ ਸਪਲਾਈ ਬੰਦ ਹੈ ਰੂਸ ਦੀ। ਤੇ ਅੱਜ ਉਹਨੇ ਹੋਰ ਚੰਦ ਚਾੜਤਾ ਅਮਰੀਕਾ ਨੇ, ਉਹਨੇ ਕਿਹਾ ਵੀ ਹੁਣ ਭਾਰਤ ਇਰਾਨ ਤੋਂ ਤੇਲ ਨਹੀਂ ਲਏਗਾ, ਵੈਨਜ਼ੂਏਲਾ ਵਾਲਾ ਤੇਲ ਲਏਗਾ। ਦੇਖੋ, ਤੇਲ ਅਸੀਂ ਲੈਣਾ ਆ, ਲੇਕਿਨ ਫੈਸਲਾ ਕੌਣ ਕਰ ਰਿਹਾ? ਫੈਸਲਾ ਅਮਰੀਕਾ ਦਾ ਰਾਸ਼ਟਰਪਤੀ ਕਰ ਰਿਹਾ, ਜਿਹਨੇ ਵੈਨਜ਼ੂਏਲਾ ਦੇ ਉੱਤੇ ਧਾੜਵੀ ਹਮਲਾ ਕਰਕੇ ਉੱਥੇ ਰਾਸ਼ਟਰਪਤੀ ਨੂੰ ਚੱਕ ਲਿਆ। ਇਸ ਲਈ ਸਾਡੇ ਦੇਸ਼ ਨੂੰ, ਸਾਡਾ ਦੇਸ਼ ਕੋਈ ਛੋਟਾ ਨਹੀਂ, ਸਾਡੇ ਦੇਸ਼ ਦੇ ਲੋਕ ਬੜੇ ਲੜਨ ਵਾਲੇ ਆ, ਸਾਮਰਾਜ ਦੇ ਖਿਲਾਫ ਲੜਦੇ ਰਹੇ ਆ। ਇਸ ਲਈ ਲੋਕਾਂ ਨੂੰ ਵੀ ਦਬਾਅ ਬਣਾਉਣਾ ਚਾਹੀਦਾ ਮੋਦੀ ਸਰਕਾਰ ਤੇ ਵੀ ਉਹ ਪਿਛਲੱਗ ਬਣਨ ਦੀ ਬਜਾਏ, ਮੋਦੀ ਟਰੰਪ ਨੂੰ ਜੱਫੀਆਂ ਪਾਉਣ ਦੀ ਬਜਾਏ, ਟਰੰਪ ਤੋਂ ਸਿਫਤਾਂ ਝੂਠੀਆਂ ਕਰਾਉਣ ਦੀ ਬਜਾਏ ਵੀ ਮੋਦੀ ਬਹੁਤ ਕਮਾਲ ਦਾ ਆਦਮੀ ਆ, ਮੇਰਾ ਮਿੱਤਰ ਬਹੁਤ ਆ, ਮੋਦੀ ਮਿੱਤਰ ਬਹੁਤ ਹੈ ਤੇ ਭਾਰਤ ਦੇ ਲੋਕੀ ਦੁਸ਼ਮਣ ਬਹੁਤ ਹੈ। ਉਹਦੀ ਮਿੱਤਰਤਾ ਸਾਡੇ ਜਿਹੜੇ 140 ਕਰੋੜ ਲੋਕਾਂ ਦੀ ਦੁਸ਼ਮਣੀ ਕਰਦੀ ਹੈ, ਤਾਂ ਉਹ ਪ੍ਰਧਾਨ ਮੰਤਰੀ ਦੀ ਮਿੱਤਰਤਾ ਕੀ ਕਰੇਗੀ? ਇਸ ਲਈ ਸਾਡੀ ਅਪੀਲ ਹੈ ਪਾਰਟੀ ਵੱਲੋਂ, ਅਸੀਂ ਸਾਰੇ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਟਰੰਪ ਦੀ ਇਸ ਨੀਤੀ ਦਾ ਡਟ ਕੇ ਟਾਕਰਾ ਕੀਤਾ ਜਾਵੇ, ਨਹੀਂ ਤਾਂ ਇਹ ਦੇਸ਼ਾਂ ਦੀ ਕੋਈ ਸੁਰੱਖਿਆ ਨਹੀਂ ਹੈ। ਜਿੱਦਾਂ ਸਾਡੇ ਫੇਰ ਮੁੰਡਿਆਂ ਨੂੰ ਕੱਲ ਕੜੀਆਂ ਲਾ ਕੇ ਭੇਜਿਆ ਗਿਆ, 141 ਮੁੰਡਿਆਂ ਨੂੰ ਜਿਹੜੇ ਅਮਰੀਕਾ 'ਚ ਇਲੀਗਲ ਗਏ ਆ, ਉਹ ਉਹਦਾ ਮਨ ਦੱਸਦਾ ਵੀ ਉਹਦਾ ਮਨ ਕਿੰਨਾ ਖੋਟਾ ਆ ਭਾਰਤ ਦੇ ਲੋਕਾਂ ਲਈ। ਇਸ ਵਾਸਤੇ ਸਾਨੂੰ ਜ਼ਰੂਰ ਦੁਨੀਆ ਭਰ ਦੇ ਲੋਕਾਂ ਨੂੰ ਟਰੰਪ ਦੀ ਇਸ ਧਾੜਵੀ ਕਾਰਵਾਈਆਂ ਖਿਲਾਫ ਇਕੱਠੇ ਹੋਣਾ ਚਾਹੀਦਾ ਕਿਊਬਾ ਦੇ ਲੋਕਾਂ ਦੇ ਹੱਕ 'ਚ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਵੈਨਜ਼ੂਏਲਾ ਦੀ ਰਾਖੀ ਲਈ ਲੋਕਾਂ ਨੂੰ ਇੱਕਦਮ ਆਵਾਜ਼ ਉੱਚੀ ਕਰਕੇ ਕਹਿਣਾ ਚਾਹੀਦਾ ਵੈਨਜ਼ੂਏਲਾ ਦੇ ਨਾਲ ਆ। ਔਰ ਕਿਊਬਾ ਜਿਹੜਾ ਦੁਨੀਆ 'ਚ ਕਿਤੇ ਵੀ ਜੰਗ ਹੋਈ ਹੈ ਤੇ ਕਿਊਬਾ ਦੇ ਡਾਕਟਰਾਂ ਜਾ ਕੇ ਮਦਦ ਕੀਤੀ ਹੈ। ਇੱਥੋਂ ਤਾਈਂ ਵੀ ਜਿਹੜੇ ਅਮਰੀਕਨ ਕਿਊਬਾ ਜਾਂਦੇ ਸੈਰ ਕਰਨ ਵਾਸਤੇ ਨਾ, ਉਹ ਇੰਨਾ ਖੁਸ਼ ਹੋ ਕੇ ਆਉਂਦੇ ਆ, ਉਹਨਾਂ ਨੂੰ ਕਿਊਬਾ ਵਾਲੇ ਮਿੱਤਰ ਬਣਾ ਕੇ ਆਪਣਾ ਭੇਜਦੇ ਆ। ਉਹ ਪੁੱਛ ਲਓ ਉਹਨਾਂ ਜਾ ਕੇ, ਜਿਹੜੇ ਅਮਰੀਕਾ ਦੇ ਬੰਦੇ ਕਿਊਬਾ ਜਾਂਦੇ, ਉਹ ਕਹਿੰਦੇ ਬੜਾ ਪ੍ਰਸੰਨ ਹੋ ਕੇ ਆਉਂਦੇ ਆ। ਉਹ ਕਹਿੰਦੇ ਵੀ ਸਾਨੂੰ ਤਾਂ ਏਦਾਂ ਦੇਸ਼ ਦੇ ਲੋਕ ਮਿਲਦੇ ਨਹੀਂ ਕਦੀ ਹੈ। ਤੋ ਇਸ ਲਈ ਸਾਨੂੰ ਉਸ ਕਿਊਬਾ ਦੇ ਜਿਹੜਾ ਆਜ਼ਾਦੀ ਆ, ਉਹਦਾ ਸੋਸ਼ਲਿਜ਼ਮ ਦਾ ਬਹੁਤ ਵੱਡਾ ਉਹਨੇ ਇੱਕ ਰਿਕਾਰਡ ਕਾਇਮ ਕੀਤਾ ਦੁਸ਼ਮਣ ਦੇ ਖਿਲਾਫ ਖੜਨ ਦਾ 90 ਕਿਲੋਮੀਟਰ ਦੀ ਦੂਰੀ ਤੇ, ਸਾਨੂੰ ਉਹਦੇ ਹੱਕ 'ਚ ਭਾਰਤ ਵਿੱਚ ਵੀ ਆਵਾਜ਼ ਬੁਲੰਦ ਕਰਨੀ ਚਾਹੀਦੀ। ਤੇ ਅਸੀਂ ਇਹਨਾਂ ਸ਼ਬਦਾਂ ਨਾਲ ਮੈਂ ਪਾਰਟੀ ਵੱਲੋਂ, ਭਾਰਤੀ ਲੋਕਾਂ ਵੱਲੋਂ ਅਸੀਂ ਹਰ ਮੌਕੇ ਕਿਊਬਾ ਦੇ ਹੱਕ 'ਚ ਖੜਾਂਗੇ ਔਰ ਅਮਰੀਕਨ ਸਾਮਰਾਜ ਦੇ ਵਿਰੋਧ ਲੋਕਾਂ ਨੂੰ ਲਾਮਬੰਦ ਕਰਾਂਗੇ।
ਇੱਕ ਹੋਰ ਥੋੜ੍ਹੀ ਜਿਹੀ ਗੱਲ ਥੋੜ੍ਹੀ ਜਿਹੀ ਕਰਿਓ ਵੀ ਜਿਵੇਂ ਵੈਨਜ਼ੂਏਲਾ ਦੇ ਵਿੱਚ ਜਿਸ ਢੰਗ ਦੇ ਨਾਲ ਹਮਲਾ ਕੀਤਾ ਅਮਰੀਕਾ ਨੇ, ਉੱਥੇ ਦੇ ਰਾਸ਼ਟਰਪਤੀ ਨੂੰ ਚੱਕ ਲਿਆ, ਚੱਕਣ ਤੋਂ ਬਾਅਦ ਇੱਕ ਵੀ ਰਿਐਕਸ਼ਨ ਨਹੀਂ ਹੋਇਆ ਉੱਥੇ ਕਿਸੇ ਮਿਲਟਰੀ ਵੱਲੋਂ, ਕਿਸੇ ਲੋਕਾਂ ਵੱਲੋਂ। ਲੋਕਾਂ ਵੱਲੋਂ ਤਾਂ ਸ਼ਾਇਦ ਥੋੜ੍ਹਾ ਬਹੁਤ ਕਿਤੇ ਹੋਇਆ ਵੀ ਹੋਵੇ, ਪਰ ਜਿਹੜੀ ਇੱਕ ਹੁੰਦਾ ਢਾਂਚੇ ਨੂੰ ਬਚਾਉਣ ਵਾਸਤੇ ਸੈਨਾ ਹੁੰਦੀ ਆ ਜਾਂ ਕੁਛ ਹੋਰ ਹੁੰਦਾ, ਕਿਸੇ ਦੇ ਵੀ ਇੱਕ ਵੀ ਰਿਐਕਸ਼ਨ ਨਹੀਂ ਦਿੱਤਾ ਗਾ। ਦੂਜਾ ਇਹ ਵੀ ਜੇ ਸਪੋਜ਼ ਕਰੋ ਕੱਲ੍ਹ ਨੂੰ ਕਿਊਬਾ ਦੇ ਉੱਤੇ ਕੋਈ ਐਸਾ ਹਮਲਾ ਹੁੰਦਾ ਤੇ ਕੀ ਕੀ ਸੰਭਾਵਨਾਵਾਂ ਤੁਹਾਨੂੰ ਲੱਗਦੀਆਂ ਵੀ ਚਾਈਨਾ ਜਿਹੜਾ ਆ ਵੀ ਉਹ ਕਿਊਬਾ ਦੇ ਹੱਕ ਦੇ ਵਿੱਚ, ਜਿਵੇਂ ਹੁਣ ਵੈਨਜ਼ੂਏਲਾ ਦੇ ਹੱਕ ਦੇ ਵਿੱਚ ਉਸ ਢੰਗ ਨਾਲ ਚਾਈਨਾ ਖੜਾ ਹੋਇਆ ਨਜ਼ਰ ਨਹੀਂ ਆਇਆ ਹੈਗਾ, ਕੀ ਲੱਗਦਾ ਵੀ ਜਦੋਂ ਕਿਊਬਾ ਤੇ ਕਿਤੇ ਹਮਲਾ ਹੋਵੇ ਤੇ ਚਾਈਨਾ ਜਿਹੜਾ ਫਿਰ ਫਰੰਟ ਫੁੱਟ ਤੇ ਆ ਕੇ ਆਪਣਾ ਮੋਰਚਾ ਖੋਲ੍ਹੇਗਾ?
ਤੁਸੀਂ ਵੈਨਜ਼ੂਏਲਾ ਦੇ ਦੂਜੀ ਸਾਈਡ ਦੇਖੋ, ਉਹ ਇਹ ਆ ਵੀ ਅਮਰੀਕਾ ਦੀ ਸਮਝਦਾਰੀ ਇਹ ਸੀ ਵੀ ਇਹ ਤਾਨਾਸ਼ਾਹ ਗੌਰਮੈਂਟ ਆ, ਇਹ ਨਸ਼ੇ ਦਾ ਧੰਦਾ ਕਰਦੀ ਆ, ਇਸ ਲਈ ਲੋਕ ਇਹ ਤੋਂ ਬਾਗੀ ਹੋ ਕੇ ਇਹ ਆਵਾਜ਼ ਉੱਚੀ ਕਰਨਗੇ ਵੀ ਸਾਨੂੰ ਹੁਣ ਰਿਲੀਫ ਮਿਲ ਗਈ, ਸਾਨੂੰ ਲੋਕਾਂ ਦਾ ਸਥਾਪਿਤ ਹੋ ਗਿਆ। ਇਹ ਪ੍ਰੈਸ਼ਰ ਦੇ ਬਣਾਇਆ ਸੀ ਉਹਨਾਂ ਲੋਕਾਂ ਦੇ ਉੱਤੇ, ਲੇਕਿਨ ਉਹ ਪ੍ਰੈਸ਼ਰ ਦੇ ਝੱਲ ਕੇ ਲੋਕਾਂ ਨੇ ਕਿਹਾ ਵੀ ਅਸੀਂ ਡਟ ਕੇ ਆਪਣੇ ਦੇਸ਼ ਨਾਲ ਖੜੇ ਆ, ਸਾਡਾ ਅੱਜ ਵੀ ਰਾਸ਼ਟਰਪਤੀ ਮਾਦੁਰੋ ਆ, ਅਸੀਂ ਅਮਰੀਕਨ ਚਾਲ 'ਚ ਨਹੀਂ ਆ ਰਹੇ। ਉਹਨਾਂ ਨੇ ਉਸ ਵੇਲੇ ਤਾਂ ਉਹਨਾਂ ਕੋਲ ਕਿਉਂਕਿ ਬਹੁਤ ਨਵੀਂ ਤਕਨੀਕ ਹੈ, ਜਿਸ ਹਿਸਾਬ ਨਾਲ ਚੱਕਿਆ, ਉਹਦੇ 'ਚ ਉਹਦੇ 40-50 ਜਵਾਨ ਸ਼ਹੀਦ ਹੋ ਗਏ ਆ, ਜਿਹੜੇ ਕਿਊਬਾ ਦੇ ਕਮਾਂਡੋ ਸੀ ਰਾਖੀ ਲਈ ਵੈਨਜ਼ੂਏਲਾ ਦੇ ਰਾਸ਼ਟਰਪਤੀ ਲਈ, ਉਹ ਵੀ ਮਾਰੇ ਗਏ ਆ। ਉਹਨਾਂ ਦਾ ਦਿਨ ਮਨਾਇਆ, 7 ਦਿਨ ਸੋਗ ਮਨਾਇਆ ਉਹਨਾਂ ਦਾ। ਮੇਰਾ ਭਾਵ ਉਲਟ ਗੱਲ ਇਹ ਹੋਈ ਆ ਵੀ ਅਮਰੀਕਾ ਦੇ ਰਾਸ਼ਟਰਪਤੀ ਦੀ ਸਮਝਦਾਰੀ ਇਹ ਸੀ ਵੀ ਜਦੋਂ ਮੈਂ ਇਹ ਕੰਮ ਕਰੂੰਗਾ ਤੇ ਵੈਨਜ਼ੂਏਲਾ ਦੇ ਲੋਕੀ ਸੜਕਾਂ ਤੇ ਆਉਣਗੇ, ਟਰੰਪ ਜ਼ਿੰਦਾਬਾਦ ਕਹਿਣਗੇ ਤੇ ਮਾਦੁਰੋ ਨੂੰ ਫੜੋ, ਇਦਾਂ ਦਾ ਇੱਕ ਵਰਤਾਂਤ ਸਿਰਜ ਰਿਹਾ ਸੀ। ਲੇਕਿਨ ਲੋਕਾਂ ਨੇ ਕਿਹਾ ਨਹੀਂ, ਵੈਨਜ਼ੂਏਲਾ ਸਾਡਾ ਆ। ਇਹ ਇੱਕ ਸ਼ਲਾਘਾਯੋਗ ਗੱਲ ਆ। ਦੂਜੀ ਗੱਲ ਤੁਹਾਡੀ ਜਿਹੜੀ ਬਿਲਕੁਲ ਵੀ ਕਿਊਬਾ ਤੇ ਜੇ ਕੱਲ ਨੂੰ ਕਰਦਾ ਐਡਵੈਂਚਰ, ਮੈਨੂੰ ਪੂਰਾ ਭਰੋਸਾ ਆ ਵੀ ਇਹ ਐਡਵੈਂਚਰ ਕਰਨ ਤੋਂ ਪਹਿਲਾਂ 100 ਵਾਰੀ ਸੋਚੇਗਾ ਅਮਰੀਕਾ, ਜੋ ਦੁਨੀਆ 'ਚ ਵਿਰੋਧ ਚੱਲ ਰਿਹਾ। ਪਰ ਅਮਰੀਕਾ ਦੇ ਜਦੋਂ ਅਮਰੀਕਾ ਇਹ ਕਰਦਾ ਜੇ ਤਾਂ ਲਾਜ਼ਮੀ ਚੀਨ ਤੇ ਰੂਸ ਵਰਗੇ ਲੋਕਾਂ ਨੂੰ, ਖਾਸ ਤੌਰ ਤੇ ਚੀਨ ਨੂੰ ਜ਼ਰੂਰ ਉਹ ਕਿਊਬਾ ਦੇ ਹੱਕ ਚ ਆਉਣਗੇ, ਕਿਉਂਕਿ ਕਿਊਬਾ ਇੱਕ ਸਿੰਬਲ ਆ। ਜੇ ਕਿਊਬਾ ਟੁੱਟ ਜਾਂਦਾ ਨਾ, ਜੇ ਕਿਊਬਾ ਦੇ ਹਮਲਾ ਕਰਦਾ ਹੈ, ਉਹਦਾ ਤਾਂ ਹਰ ਦੇਸ਼ ਹੀ ਬਹੁਤ ਇੰਪੋਰਟੈਂਟ ਆ, ਪਰ ਕਿਊਬਾ ਦੀ ਇੰਪੋਰਟੈਂਸ ਇਸ ਗੱਲ ਤੋਂ ਜ਼ਿਆਦਾ ਆ ਵੀ 1959 ਤੋਂ ਹੀ ਲੱਗਾ ਆ ਉਹ ਆਪਣੇ ਦੇਸ਼ ਨੂੰ ਬਚਾਉਣ ਲਈ, ਔਰ 90 ਕਿਲੋਮੀਟਰ ਦੂਰੀ ਤੇ ਬੈਠੇ ਉਹਨੇ ਬੜੀਆਂ ਸਾਜ਼ਿਸ਼ਾਂ ਫੇਲ ਕੀਤੀਆਂ। ਦੁਨੀਆ ਦੀ ਕੋਈ ਜੰਗ ਨਹੀਂ ਜਿੱਥੇ ਕਿਊਬਾ ਦੇ ਡਾਕਟਰਾਂ ਨੇ ਜਾ ਕੇ ਸਹਾਇਤਾ ਨਾ ਕੀਤੀ ਹੋਵੇ। ਆ ਜਦੋਂ ਤੁਹਾਡਾ ਕਰੋਨਾ ਚੱਲਿਆ ਤੇ ਉਹ ਜਹਾਜ਼ ਜਿਹਨੂੰ ਕੋਈ ਲੱਗਣੇ ਦੇਣ ਨੂੰ ਤਿਆਰ ਸੀ, ਕਿਊਬਾ ਕਹਿੰਦਾ ਸਾਡੇ ਦੇਸ਼ ਚ ਆਓ, ਅਸੀਂ ਤੁਹਾਡੀ ਸੇਵਾ ਕਰਦੇ ਹਾਂ। ਇਹ ਜਿਹੜਾ ਕਿਊਬਾ ਦਾ ਵੱਖਰਾ ਹੈ ਨਾ ਮਾਨਵੀ ਉਹਦਾ ਚਿਹਰਾ ਆ, ਇਹ ਬਹੁਤ ਇੰਪੋਰਟੈਂਟ ਤੇ ਮੇਰੇ ਹਿਸਾਬ ਨਾਲ ਜ਼ਰੂਰ ਆ ਚਾਈਨਾ ਤੇ ਦੁਨੀਆ ਦੇ ਲੋਕ ਇਹ ਉਸ ਨੀਤੀ ਨੂੰ ਪਛਾੜਨ ਵਾਸਤੇ ਡਟ ਕੇ ਮੈਦਾਨ ਚ ਆਉਣਗੇ। ਹੁਣ ਵੀ ਇਹ ਚਾਈਨਾ ਭਾਵੇਂ ਸਿੱਧੇ ਰੂਪ ਚ ਨਹੀਂ ਹੈ, ਲੇਕਿਨ ਜੇ ਇਰਾਨ ਦੇ ਉੱਤੇ ਹਮਲਾ ਹਾਲੇ ਨਹੀਂ ਹੋ ਰਿਹਾ, ਜੇ ਵੈਨਜ਼ੂਏਲਾ ਦੇ ਉੱਤੇ ਹਮਲਾ ਰੁਕ ਗਿਆ ਜਿੱਦਾਂ ਪਹਿਲਾਂ ਕਾਹਲੀ ਸੀ, ਉਹਦੇ ਪਿੱਛੇ ਵੀ ਇੱਕ ਅਮਰੀਕਾ ਦੇ ਖਿਲਾਫ ਚਾਈਨਾ ਦਾ, ਰੂਸ ਦਾ ਪ੍ਰੈਸ਼ਰ ਕੰਮ ਕਰਦਾ ਹੈ। ਪਰ ਜੇ ਕਿਊਬਾ ਤੇ ਹੁੰਦਾ ਤਾਂ ਜਿਵੇਂ ਤੁਸੀਂ ਕਿਹਾ, ਸਾਨੂੰ ਆਸ ਹੈ ਵੀ ਕਿਊਬਾ ਦੀ ਰਾਖੀ ਲਈ ਚੀਨ ਵੀ ਆਊਗਾ ਤੇ ਬਾਕੀ ਲੋਕਾਂ ਨੂੰ ਵੀ ਆਉਣਾ ਚਾਹੀਦਾ। ਅਦਰਵਾਈਜ਼ ਫਿਰ ਦੁਨੀਆ 'ਚ ਬਚਣਾ ਕੁਝ ਨਹੀਂ ਹੈ। ਜੇ ਅਸੀਂ ਕਿਊਬਾ ਨੂੰ ਬਿਨਾਂ ਏਦਾਂ ਬਚਾ ਸਕੇ ਤਾਂ ਫਿਰ ਦੁਨੀਆ ਦਾ ਨੁਕਸਾਨ ਬਹੁਤ ਹੋਵੇਗਾ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਤੁਸੀਂ ਕਿਊਬਾ ਦੇ ਵਿੱਚ ਜਿਸ ਢੰਗ ਦੇ ਨਾਲ ਉਹਨਾਂ ਨੇ ਕੋਵਿਡ ਵੇਲੇ ਵੀ ਇਟਲੀ ਜਾ ਕੇ ਵੀ ਉੱਥੇ ਦੇ ਡਾਕਟਰਾਂ ਨੇ ਸੇਵਾ ਕੀਤੀ, ਪਲੱਸ ਆਪਣੇ ਗੇਮਾਂ ਦੇ ਵਿੱਚ ਵੀ ਜਿਸ ਢੰਗ ਦੇ ਨਾਲ, ਹਾਲਾਂਕਿ ਉਹਦੀਆਂ ਬਹੁਤ ਸਾਰੀਆਂ ਮਜਬੂਰੀਆਂ, ਬਹੁਤ ਸਾਰੀਆਂ ਉਹਨਾਂ ਦੀਆਂ ਸਮੱਸਿਆਵਾਂ ਜਿਹਨਾਂ ਨੂੰ ਫੇਸ ਕਰਦੇ ਹੋਏ ਖੇਡਾਂ ਦੇ ਵਿੱਚ ਭਾਰਤ ਨਾਲੋਂ ਜ਼ਿਆਦਾ ਆਮ ਤੌਰ ਤੇ ਮੈਡਲ ਜਿਹੜੇ ਆ ਮਤਲਬ ਜਿੱਤਦੇ ਆ, ਬੱਚਿਆਂ ਵੱਲੋਂ ਜ਼ਿਆਦਾ ਉਚੇਚਾ ਧਿਆਨ ਦਿੰਦੇ ਆ, ਮਤਲਬ ਬਹੁਤ ਸਾਰੇ ਇੱਦਾਂ ਦੇ ਉਹਨਾਂ ਦੇ ਜਿਹੜੇ ਆ ਤੱਥ ਕਹਿ ਲਓ ਹੈਗੇ ਆ ਜਿਹੜੇ ਨੋਟ ਕਰਨ ਵਾਲੇ ਬਣਦੇ ਆ ਵੀ ਜਿਸ 'ਚ ਕਿਊਬਾ ਦੀਆਂ ਆਪਣੀਆਂ ਪ੍ਰਾਪਤੀਆਂ ਨੇ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਧੰਨਵਾਦ।
ਤੁਸੀਂ ਦੇਖ ਰਹੇ ਹੋ Sangram TV, ਗੱਲ ਕਰੀਏ ਸੰਗਰਾਮਾਂ ਦੀ।